जिला कांग्रेस कार्यालय में आज बाबा भीमराव अंबेडकर की तस्वीर के समक्ष फूल अर्पित करते हुए उन्हें श्रद्धांजलि देते हुए उनकी ओर से भारत देश को दिए गए अमूल्य योगदान को याद किया गया। मौके पर कार्यकारी अध्यक्ष राकेश बबली ने कहा कि आर्थिक और सामाजिक भेदभाव सहने के बाद भी बाबा साहिब भीमराव अंबेडकर दुनिया के लिए एक मिसाल बन गए। उनके विचार लोगों में जागृति लाने का काम करते हैं। मौके पर उन्होंने नेता विपक्ष प्रताप सिंह बाजवा पर आम आदमी पार्टी की सरकार की ओर से की गई एफ I R पर निंदा की और कहा कि पंजाब सरकार की ये कार्रवाई राजनीति से प्रेरित है, जिसकी जितनी निंदा की जाए कम है। मौके पर कांग्रेस नेता आशीष विज ने बाबा साहिब अंबेडकर को श्रद्धा सुमन भेंट करते हुए कहा कि डॉक्टर भीमराव अंबेडकर भारतीय समाज के एक ऐसे महान चिंतक, संविधान निर्माता और दलित समुदाय के लोकप्रिय नेता थे, जिन्होंने जीवन भर समाज से छुआछूत और जातिवादी मतभेदों को मिटाते हुए सभी के लिए समान अधिकारों की पैरवी की। उन्होंने न केवल भारतीय संविधान को आकार दिया, बल्कि समाज में व्याप्त असमानता और अन्याय के खिलाफ भी सदैव प्रखरता से आवाज उठाई। आज भी उनका संघर्षशाली जीवन और उनके विचार हर भारतीय को प्रेरित करते हैं। BHARAT NETNEWS सवाल आपका से राजेश भारद्वाज की खास रिपोर्ट।
ਅੱਜ ਬਹੁਤ ਵੱਡਾ ਦਿਨ ਹੈ ਸਾਡੇ ਇੰਸਟੀਟਿਊਸ਼ਨ ਦਾ, ਹਿੰਦੁਸਤਾਨ ਦਾ, ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ। ਡਾਕਟਰ ਭੀਮ ਰਾਓ ਰਾਮ ਜੀ ਅੰਬੇਦਕਰ ਜੀ, ਉਹਨਾਂ ਨੇ ਕਨਸਟੀਟਿਊਸ਼ਨ ਲਿਖਿਆ ਔਰ ਉਸ ਕਨਸਟੀਟਿਊਸ਼ਨ ਦੀ ਵਜ੍ਹਾ ਕਰਕੇ ਹੀ ਅਸੀਂ ਲੋਕ ਇੱਥੇ ਇਸ ਦੇਸ਼ ਦੇ ਵਿੱਚ ਦੇਸ਼ ਦਾ ਨਾਗਰਿਕ ਇੱਕ ਸੁੱਖ ਦੀ ਸਾਹ ਹਾਲੇ ਤੱਕ ਲੈ ਰਹੇ ਨੇ, ਕਿਉਂਕਿ ਉਹ ਕਨਸਟੀਟਿਊਸ਼ਨ ਇਹੋ ਜਿਹਾ ਹੈ ਕਿ ਬਾਕੀ ਕੰਟਰੀਜ਼ ਨੇ ਵੀ ਇਹਨੂੰ ਅਡਾਪਟ ਕੀਤਾ। ਔਰ ਹਿੰਦੁਸਤਾਨ ਦਾ ਇੱਕ ਕਨਸਟੀਟਿਊਸ਼ਨ ਇਹੋ ਜਿਹਾ ਹੈ ਕਿ ਜਿਹਦੇ ਵਿੱਚ ਹਰ ਵਰਗ ਦੇ ਲੋਕ, ਹਰ ਜਾਤ ਪਾਤ ਦੇ ਲੋਕ, ਭੀਮ ਰਾਓ ਅੰਬੇਦਕਰ ਜੀ ਨੇ ਉਹਨਾਂ ਨੂੰ ਕੰਸੀਡਰ ਕੀਤਾ ਔਰ ਇੱਕ ਉਹਨਾਂ ਦੀ ਬੁੱਧੀ ਤੇ ਇੱਕ ਪ੍ਰਸ਼ੰਸਾ ਦਾ ਬਹੁਤ ਵੱਡਾ ਇੱਕ ਚਿੰਨ੍ਹ ਲੱਗ- ਲੱਗਿਆ ਕਿ ਹਾਲੇ ਤੱਕ ਵੀ ਇਸ ਕਨਸਟੀਟਿਊਸ਼ਨ ਨੂੰ ਬਹੁਤ ਲੋਕਾਂ ਨੇ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਕਿਸੇ ਵੀ ਤਰੀਕੇ ਨਾਲ, ਗੋਲ-ਮੋਲ ਕਰਕੇ, ਲੇਕਿਨ ਇਹ ਕਨਸਟੀਟਿਊਸ਼ਨ ਨੂੰ ਉਹ ਚੇਂਜ ਨਹੀਂ ਕਰ ਪਾਏ। ਔਰ ਕਾਂਗਰਸ ਇੱਕ ਇਹੋ ਜਿਹੀ ਪਾਰਟੀ, ਇੱਕ ਇਹੋ ਜਿਹੀ ਸੰਸਥਾ, ਆਰਗੇਨਾਈਜੇਸ਼ਨ ਹੈ ਜਿਨ੍ਹਾਂ ਨੇ ਭੀਮ ਰਾਓ ਅੰਬੇਦਕਰ ਜੀ ਨੂੰ ਜਿੰਦਾ ਰੱਖਿਆ, ਉਹਨਾਂ ਦੇ ਕਨਸਟੀਟਿਊਸ਼ਨ ਨੂੰ ਜਿੰਦਾ ਰੱਖਿਆ। ਅਗਰ ਕਿਸੇ ਨੇ ਵੀ ਉਹਨਾਂ ਤੇ ਕੋਈ ਚਿੰਨ੍ਹ ਲਗਾਇਆ ਤਾਂ ਉਹਦੇ ਪਿੱਛੇ ਉਹਨਾਂ ਨੇ ਪੂਰੀ ਲੜਾਈ ਦਿੱਤੀ ਔਰ ਉਹਨੂੰ ਬਹਰਹਾਲ ਰੱਖਿਆ। ਔਰ ਅੱਜ ਪੂਰੇ ਦੇਸ਼ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ, ਪਠਾਨਕੋਟ ਦੇ ਵਿੱਚ ਔਰ ਹਰ ਸੂਬੇ ਦੇ ਵਿੱਚ ਅੱਜ ਉਹਨਾਂ ਦਾ ਭੀਮ ਭੀਮ ਰਾਓ ਅੰਬੇਦਕਰ ਜੀ ਨੂੰ ਅੱਜ ਫੁੱਲਾਂ ਦੀ ਇੱਕ ਸ਼ਰਧਾਂਜਲੀ ਔਰ ਇੱਕ ਉਹਨਾਂ ਦਾ ਜੋ ਉਹਨਾਂ ਨੇ ਸਾਡੇ ਲੋਕਾਂ ਵਾਸਤੇ, ਸਾਡੇ ਦੇਸ਼ ਵਾਸਤੇ ਕੀਤਾ, ਉਹਨਾਂ ਵਾਸਤੇ ਇਹ ਬਹੁਤ ਛੋਟੀ ਚੀਜ਼ ਹੈ, ਲੇਕਿਨ ਉਹਨਾਂ ਦਾ ਨਾਮ ਯਾਦ ਰੱਖਣਾ, ਅਗਲੀ ਪੀੜ੍ਹੀ ਨੂੰ ਵੀ ਦੱਸਣਾ ਕਿ ਸਾਡਾ ਕਨਸਟੀਟਿਊਸ਼ਨ ਕਿਹਨੇ ਬਣਾਇਆ।
ਬਹੁਤ ਇੱਕ ਮੁਕੱਦਸ ਦਿਹਾੜਾ ਹੈ। ਅੱਜ ਦੇ ਦਿਨ ਸਾਡੇ ਡਾਕਟਰ ਭੀਮ ਰਾਓ ਜੀ ਅੰਬੇਦਕਰ, ਜਿਨ੍ਹਾਂ ਨੂੰ ਅਸੀਂ ਨਤਮਸਤਕ ਹਾਂ, ਜਿਨ੍ਹਾਂ ਨੇ ਸਾਡੇ ਸੰਵਿਧਾਨ ਦੀ ਰਚਨਾ ਕੀਤੀ ਹੈ। ਅਸੀਂ ਪੜ੍ਹਦੇ ਹੁੰਦੇ ਸੀ, "Man is social animal, they can't live without society." Society ਨੂੰ ਚਲਾਉਣ ਵਾਸਤੇ ਕੋਈ ਕਾਇਦੇ ਔਰ ਕਾਨੂੰਨ ਹੁੰਦੇ ਨੇ। ਸਾਡਾ ਜਦੋਂ ਮੁਲਕ ਉੱਨੀ ਸੌ ਸੰਤਾਲੀ ਚ ਆਜ਼ਾਦ ਹੋਇਆ, ਸਾਡੇ ਵਿੱਚ ਅੰਗਰੇਜ਼ਾਂ ਦਾ ਸੰਵਿਧਾਨ ਚੱਲਦਾ ਸੀ। ਭੀਮ ਰਾਓ ਅੰਬੇਦਕਰ ਜੀ ਉਸ ਡਰਾਫਟ ਕਮੇਟੀ ਦੇ ਅਧਿਅਕਸ਼ ਬਣੇ। ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸਾਡਾ ਆਪਣਾ ਸੰਵਿਧਾਨ, ਜਿਹੜਾ ਸਾਨੂੰ ਮੌਲਿਕ ਅਧਿਕਾਰ, ਰਾਈਟ ਟੂ ਲਿਵ ਦਿੰਦਾ ਔਰ ਇੱਕ ਗਰੀਬ ਗੁਰਬੇ ਦਾ ਹੱਕ, ਅੱਜ ਅਸੀਂ ਆਵਾਜ਼ ਬੁਲੰਦ ਕਰ ਰਹੇ ਹਾਂ ਤੇ ਉਸ ਸੰਵਿਧਾਨ ਦੀ ਬਦੌਲਤ, ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਜਿਹੜੀ ਉਹ ਰਚਨਾ ਕੀਤੀ ਹੈ, ਉਹਦੇ ਬਦੌਲਤ ਅੱਜ ਅਸੀਂ ਖੁੱਲੇ ਹੋ ਕੇ ਆਪਣੇ ਵਿਚਾਰ ਵਿਅਕਤ ਕਰਨੇ ਆ, ਸਿਰਫ ਉਸ ਸੰਵਿਧਾਨ ਦੀ ਖਾਤਰ। ਔਰ ਸਾਡਾ ਜਿਹੜਾ ਸੰਵਿਧਾਨ ਹੈ, ਉਹ ਦੁਨੀਆ ਦੇ ਲੋਕਤੰਤਰ ਦੇ ਵਿੱਚ ਪਹਿਲੀ ਮਿਸਾਲ ਹੈ, ਜਿਹੜਾ ਇਹਨਾਂ ਲੋਕਾਂ ਨੂੰ ਸਹੂਲਤ ਔਰ ਉਹਨਾਂ ਨੂੰ right to live, right to food, right to work ਦਾ ਅਧਿਕਾਰ ਦਿੰਦਾ। ਇਹਨਾਂ ਲੋਕਾਂ ਦੀ ਬਦੌਲਤ ਅਸੀਂ ਸਿਰ ਉਠਾ ਕੇ ਜੀ ਰਹੇ ਹਾਂ। ਅੱਜ ਉਹਨਾਂ ਦੀ ਬਦੌਲਤ ਅਸੀਂ ਸਿਰ ਉਠਾ ਕੇ ਜੀ ਰਹੇ ਹਾਂ। ਇਹਨਾਂ ਨੂੰ, ਸਾਰੇ ਹਿੰਦੁਸਤਾਨ ਨੂੰ ਉਹਨਾਂ ਦੇ ਅੱਗੇ ਨਤਮਸਤਕ ਹਾਂ। ਲੇਕਿਨ ਕੁਝ ਸ਼ਰਾਰਤੀ ਅਨਸਰ ਸਾਡੇ ਵਿੱਚ ਫੁੱਟ ਪਾਉਣ ਦੀ ਕੋਸ਼ਿਸ਼ ਕਰ ਰਹੇ ਆ, ਜਿਹੜੇ ਗਾਹੇ ਬਗਾਹੇ ਤੁਸੀਂ ਵੀ ਦੇਖਿਆ ਹੋਣਾ, ਕਦੀ ਕੋਈ ਨਾਅਰੇ ਲਿਖਦੇ ਆ, ਕੋਈ ਨਾਅਰੇ ਲਿਖਦੇ ਆ ਜੀ। ਗਵਰਨਮੈਂਟ ਦੀ ਫੇਲਿਅਰ ਹੈ। ਅੱਜ ਹੀ ਸਾਡੇ ਸੀਐਲਪੀ ਲੀਡਰ ਦੇ ਵਿਰੁੱਧ ਇਹਨਾਂ ਨੇ ਇੱਕ ਸ਼ੜਯੰਤਰ ਦੇ ਤਹਿਤ ਪਰਚਾ ਦਰਜ ਕੀਤਾ। ਅਸੀਂ ਉਹਦੀ ਭਰਪੂਰ ਨਿਖੇਧੀ ਕਰਦੇ ਹਾਂ, ਨਿੰਦਾ ਕਰਦੇ ਹਾਂ ਭਈ ਇਹੋ ਜਿਹੀ ਗਵਰਨਮੈਂਟ ਆਪਣੀ ਡਿਵੈਲਪਮੈਂਟ ਕਰਨ, ਜਿਹੜੇ ਕੰਮ ਉਹਨਾਂ ਨੂੰ ਸੌਂਪੇ ਗਏ ਆ, ਜਿਹੜੇ ਜਨਤਾ ਦੇ ਅਧਿਕਾਰ ਨੇ, ਜਨਤਾ ਦੀ ਡੈਮੋਕ੍ਰੈਟਿਕ ਸਰਕਾਰ, ਲੋਕਾਂ ਦੀ ਚੁਣੀ ਹੋਈ ਸਰਕਾਰ ਦਿੰਦੀ, ਉਹ ਦੇਣ, ਨਾ ਕਿ ਇੱਕ ਆਪੋਜੀਸ਼ਨ ਦੇ ਲੀਡਰ ਨੂੰ ਉਹਦੇ ਤੇ ਹੀ ਪਰਚਾ ਦੇ ਦਿੱਤਾ। ਉਹਦੀ ਅਸੀਂ ਫਿਰ ਫੁੱਟ ਸ਼ਬਦਾਂ ਦੇ ਨਾਲ ਉਹਦੀ ਨਿਖੇਧੀ ਕਰਨੇ ਆ ਤੇ ਡਾਕਟਰ ਭੀਮ ਰਾਓ ਜੀ ਅੰਬੇਦਕਰ ਦੇ ਪ੍ਰਤੀ ਚਰਨਾਂ ਤੇ ਅਸੀਂ ਨਤਮਸਤਕ।